देखो, कुछ खोने के लिए कुछ पाना तो पड़ता है।
ਅਸਲ ਲਾਈਨ ਸੀ ਕਿ ਕੁਝ ਪਾਣੇ ਕੇ ਲਈ ਕੁਝ ਖੋਣਾ ਪੜਤਾ ਹੈ, ਤੇ ਜੋ ਗੱਲਾਂ ਇਹ ਜਨਾਬ ਕਰ ਰਹੇ ਨੇ ਉਹ ਕਰਨ ਦੇ ਲਈ ਸਿਰੇ ਦਾ ਬੇਸ਼ਰਮ, ਲੁੱਚਾ ਤੇ ਲਾਹਨਤੀ ਹੋਣਾ ਪੈਂਦਾ ਹੈ। ਜੀ ਹਾਂ, ਪੂਰਾ ਮਾਮਲਾ ਕੀ ਹੈ ਉਹ ਵੀ ਸਮਝਾਵਾਂਗੇ, ਪਰ ਪਹਿਲਾਂ ਤੁਹਾਨੂੰ ਉਹ ਗੱਲਬਾਤ ਸੁਣਾਉਂਦੇ ਹਾਂ ਜੋ ਇੱਕ ਅਧਿਕਾਰੀ ਅਤੇ ਇੱਕ ਮਹਿਲਾ ਵਿਚਾਲੇ ਹੋਈ ਹੈ, ਉਸ ਮਹਿਲਾ ਵਿਚਾਲੇ ਜੋ ਇਸ ਸ਼ਖਸ ਦੇ ਕੋਲ ਮਦਦ ਦੀ ਗੁਹਾਰ ਲੈ ਕੇ ਪਹੁੰਚੀ ਸੀ।
पेमेंट मिलेगी
जी ठीक है।
तो हमें कुछ और मिल जाएगा कहीं?
जी।
मिल जाएगा।
क्या?
आप समझदार हो,
आपकी आवाज़ नहीं आ रही।
आप समझदार हो।
नहीं सर, ऐसी कोई बात नहीं है।
हाँ?
ऐसी कोई बात नहीं है। अगर पेमेंट की बात है वो तो मैं क्लियर कर रही हूँ आपसे।
हमें पैसे चाहिए ही नहीं, पहले बात ये है। बोलिए।
<laughs> नहीं सर, मैं उस मैटर पे बात नहीं कर सकती आपसे कोई भी।
अच्छा,
जी।
ना आपकी तरफ से ना है मतलब?
जी।
चलिए ठीक है फिर। हेलो।
जी जी, सुन रही हूँ मैं।
आप सोच लीजिए एक बार।
नहीं, सोच के जवाब दे रही हूँ मैं आपको।
तो फिर पैसे दिलवाना तो देखो, महमूद ने तो मना कर दिया,
जी।
अब आप समझदार हो, पैसे कहाँ से मिलेंगे? देखिए, ऐसा है कि हमारे साथ मिलकर चलेंगे तो सब कुछ मिलेगा, वरना ना राम मिलेगी ना माया।
ਜੀ ਹਾਂ, ਵੈਸੇ ਤਾਂ ਇਹ ਆਡੀਓ ਸੁਣ ਕੇ ਤੁਹਾਨੂੰ ਮਾਮਲਾ ਸਮਝ ਆ ਹੀ ਗਿਆ ਹੋਣਾ ਹੈ, ਪਰ ਜੇਕਰ ਨਹੀਂ ਆਇਆ ਤਾਂ ਕੋਈ ਗੱਲ ਨਹੀਂ, ਅਸੀਂ ਸਮਝਾ ਦਿੰਦੇ ਹਾਂ। ਇਹ ਮਾਮਲਾ ਮਲੇਰਕੋਟਲਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ। ਦਰਅਸਲ ਪੀੜਤਾ ਜਿਸ ਦੀ ਹੁਣੇ ਤੁਸੀਂ ਇੱਕ ਅਧਿਕਾਰੀ ਦੇ ਨਾਲ ਗੱਲਬਾਤ ਸੁਣੀ, ਉਹ ਮਲੇਰਕੋਟਲਾ ਦੀ ਆਖਰੀ ਬੇਗਮ ਦੀ ਰਿਸ਼ਤੇਦਾਰ ਹੈ। ਮਲੇਰਕੋਟਲਾ ਦੀ ਬੇਗਮ ਨੇ ਆਪਣੀ ਮੌਤ ਤੋਂ ਪਹਿਲਾਂ ਇਹ ਮਹਿਲ ਡਾਇਰੈਕਟਰ ਸੱਭਿਆਚਾਰਕ ਮਾਮਲੇ, ਪੁਰਾਤੱਤਵ ਅਤੇ ਪੁਰਾਲੇਖ ਅਜਾਇਬ ਘਰ ਪੰਜਾਬ ਨੂੰ ਕਾਂਗਰਸ ਦੀ ਸਰਕਾਰ ਸਮੇਂ 3 ਕਰੋੜ 'ਚ ਵੇਚ ਦਿੱਤਾ ਸੀ। ਰਜਿਸਟਰੀ ਵੀ ਕਰਵਾ ਦਿੱਤੀ ਸੀ, ਪਰ ਰਕਮ 'ਚੋਂ 1 ਕਰੋੜ 20 ਲੱਖ ਰੁਪਏ ਹਾਲੇ ਵੀ ਮਿਲਣੇ ਬਾਕੀ ਸੀ, ਜੋ ਕਿ ਇਸ ਪੀੜਤਾ ਮੁਤਾਬਕ ਉਸ ਨੂੰ ਮਿਲਣੇ ਨੇ, ਜੋ ਮੌਜੂਦਾ ਸਮੇਂ 'ਚ ਵੀ ਇਸ ਮਹਿਲ 'ਚ ਰਹਿ ਰਹੀ ਹੈ। ਵਿਭਾਗ ਦੇ ਇੱਕ ਅਧਿਕਾਰੀ ਜਿਸ ਦਾ ਕਿ ਨਾਂ ਰਮਨ ਖਹਿਰਾ ਦੱਸਿਆ ਜਾ ਰਿਹਾ ਹੈ, ਉਸ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਰਕਮ ਦੀ ਅਦਾਇਗੀ ਕਰਵਾਉਣ ਦੇ ਬਦਲੇ ਇਸ ਸ਼ਖਸ ਦੇ ਵੱਲੋਂ ਕਿਹੜੀ ਸ਼ਰਮਨਾਕ ਮੰਗ ਕੀਤੀ ਗਈ, ਉਹ ਤਾਂ ਤੁਸੀਂ ਸੁਣ ਹੀ ਲਿਆ।
मेरे पास उनके मैसेज भी हैं और उनकी रिकॉर्डिंग्स भी हैं। वो पहले मैंने उनको बोला कि अगर आपने पेमेंट चाहिए तो कोई नहीं, आप पेमेंट ले लेना, पर उन्होंने कहा मुझे पेमेंट नहीं चाहिए, मुझे आपके साथ उन्होंने बहुत गंदा बिहेव किया मेरे साथ। वो मुझे शारीरिक तौर पर संबंध बनाने के लिए बोल रहे थे, मैंने उन्हें मना कर दिया। तो वो उन्होंने बोला कि मैं अब आपका कोई सपोर्ट नहीं करूँगा, मैं आपके साथ नहीं खड़ूंगा, ना मैं आपको पेमेंट दिलवा सकता, कहने लगा जी। मैंने अपने पति को ये सारा कुछ बताया मैटर, तो फिर हमने एसएसपी के पास जाकर उनकी कंप्लेंट करी।
ਜੀ ਹਾਂ, ਪੀੜਤਾ ਦੇ ਵੱਲੋਂ ਹੁਣ ਇਸ ਸਭ ਨੂੰ ਲੈ ਕੇ ਪੁਲਿਸ ਤੱਕ ਪਹੁੰਚ ਕੀਤੀ ਗਈ ਹੈ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਕਿਵੇਂ ਰਕਮ ਦੀ ਅਦਾਇਗੀ ਦੇ ਬਦਲੇ ਉਸ ਨੂੰ ਸਰੀਰਕ ਸੰਬੰਧ ਬਣਾਉਣ ਦੇ ਲਈ ਕਿਹਾ ਗਿਆ। ਉਧਰ ਪੀੜਤਾ ਦੀ ਸ਼ਿਕਾਇਤ ਤੇ ਐਸਐਸਪੀ ਮਲੇਰਕੋਟਲਾ ਦਾ ਕਹਿਣਾ ਸੀ ਕਿ ਪੀੜਤਾ ਦੀ ਸ਼ਿਕਾਇਤ ਤੇ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਇੱਕ ਦਰਖਾਸਤ ਦੀ ਪੜਤਾਲ ਹੋ ਕੇ ਥਾਣਾ ਸਿਟੀ 1 ਮਲੇਰਕੋਟਲਾ ਵਿਖੇ ਆਈ ਹੈ, ਜੋ ਐਸਪੀਡੀ ਸਾਹਿਬ ਵੱਲੋਂ ਇਹਦੀ ਇਨਕੁਆਇਰੀ ਕੀਤੀ ਗਈ ਹੈ। ਉਹਦੇ ਤਹਿਤ ਕਿਸੇ ਮਹਿਲਾ ਵੱਲੋਂ ਐਸਐਸਪੀ ਸਾਹਿਬ ਨੂੰ ਬੀਤੇ ਦਿਨੀ ਇੱਕ ਦਰਖਾਸਤ ਪੇਸ਼ ਕਰਕੇ ਇੱਕ ਆਫੀਸਰ ਸੱਭਿਆਚਾਰਕ ਅਪਰਾਧ ਵਿਭਾਗ ਉਹਨਾਂ ਦੇ ਖਿਲਾਫ ਉਸ ਵਿਰੁੱਧ ਅਸ਼ਲੀਲ ਗੱਲਾਂ ਕਰਨ ਬਾਰੇ ਕੋਈ ਦੋਸ਼ ਲਾਏ ਸੀ, ਜਿਸ ਦੇ ਤਹਿਤ ਐਸਪੀਡੀ ਸਾਹਿਬ ਨੇ ਇਨਕੁਆਇਰੀ ਕੀਤੀ। ਇਨਕੁਆਇਰੀ ਦੇ ਉੱਤੇ ਐਸਐਸਪੀ ਸਾਹਿਬ ਨੇ ਉਸ ਵਿਅਕਤੀ ਦੇ ਖਿਲਾਫ ਪਰਚਾ ਦਰਜ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਹੈ, ਜਿਸ ਦੇ ਤਹਿਤ ਮੁਕੱਦਮਾ ਨੰਬਰ 18 ਮਿਤੀ 9/2/2025 ਅੰਡਰ ਸੈਕਸ਼ਨ 354 ਏ IPC ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਇਹ ਮਹਿਲਾ ਜਿਸ ਨੂੰ ਪਹਿਲਾਂ ਤੋਂ ਹੀ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਸਰਕਾਰੀ ਦਫ਼ਤਰਾਂ ਦੇ ਗੇੜੇ ਕੱਢਣੇ ਪੈ ਰਹੇ ਨੇ ਅਤੇ ਉਸ ਦਾ ਅੜਿਆ ਕੰਮ ਕਢਵਾਉਣ ਦੇ ਬਦਲੇ ਉਸ ਦੇ ਕੋਲੋਂ ਅਜਿਹੀ ਸ਼ਰਮਨਾਕ ਮੰਗ ਕੀਤੀ ਜਾ ਰਹੀ ਹੈ, ਇਹ ਵਾਕਈ ਬੇਹੱਦ ਮੰਦਭਾਗਾ ਹੈ।
ਬੇਗਮ ਦੀ ਰਿਸ਼ਤੇਦਾਰ ਜੋ ਲੜਕੀ ਆ, ਉਸਨੇ ਅਪਰੋਚ ਕੀਤੀ ਅਧਿਕਾਰੀ ਨਾਲ ਕਿ ਵੀ ਸਾਡੀ ਜਿਹੜੀ ਹੈਗੀ ਆ ਰਹਿੰਦੀ ਪੇਮੈਂਟ ਆ ਉਹ ਦਿੱਤੀ ਜਾਵੇ ਤੇ ਜਿਹੜੇ ਸਾਡੇ ਖਾਤਿਆਂ ਦੇ ਵਿੱਚ ਪਾਈ ਜਾਵੇ। ਇਸ ਤਰ੍ਹਾਂ ਜਿਹੜਾ ਫੋਨ ਇੱਕ ਦੂਸਰੇ ਨੂੰ ਕਰਦੇ ਸੀ ਤੇ ਪਰ ਜਿਹੜਾ ਉਹ ਅਧਿਕਾਰੀ ਸੀ ਉਹਦੇ ਮਨ ਦੇ ਵਿੱਚ ਕੁਝ ਖੋਟ ਆਇਆ ਤਾਂ ਉਸਨੇ ਕਿਹਾ ਕਿ ਵੀ ਤੁਸੀਂ ਪਹਿਲਾਂ ਮੇਰੇ ਨਾਲ ਜਿਹੜੇ ਹੈਗੇ ਆ ਸਰੀਰਕ ਸੰਬੰਧ ਬਣਾਓ। ਇਹ ਕਹਿਣਾ ਇਸ ਮਹਿਲ ਦੇ ਵਿੱਚ ਜੋ ਲੜਕੀ ਰਹਿੰਦੀ ਆ ਤੇ ਬੇਗਮ ਦੀ ਜਿਹੜੀ ਰਿਸ਼ਤੇਦਾਰ ਆ, ਉਸਨੇ ਆਰੋਪ ਲਗਾਏ ਸੀ। ਇਸ ਸੰਬੰਧ ਦੇ ਵਿੱਚ ਉਸਨੇ ਕਾਲ ਰਿਕਾਰਡਿੰਗ ਵੀ ਜਿਹੜੀ ਹੈਗੀ ਆ ਉਹ ਕੀਤੀ ਆ। ਇਸ ਸੰਬੰਧ ਦੇ ਵਿੱਚ ਸ਼ਿਕਾਇਤ ਐਸਐਸਪੀ ਨੂੰ ਦਿੱਤੀ ਤਾਂ ਬਰੀਕੀ ਨਾਲ ਐਸਪੀਡੀ ਮਲੇਰਕੋਟਲਾ ਵੱਲੋਂ ਜਾਂਚ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਜਿਹੜਾ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕਰ ਲਿਆ ਇੱਕ ਅਧਿਕਾਰੀ ਦੇ ਖਿਲਾਫ। ਮਲੇਰਕੋਟਲਾ ਤੋਂ PTC news ਲਈ ਜਮੀਲ ਖੇੜੀਵਾਲਾ।